ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, BKU ਏਕਤਾ ਸਿੱਧੂਪੁਰ ਦੇ ਜੋ ਪੰਜਾਬ ਪ੍ਰਧਾਨ ਨੇ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਕਾਕਾ ਸਿੰਘ ਜੀ ਹੋਰਾਂ ਦੀ ਅੰਤਮ ਅਰਦਾਸ ਦੇ ਮੌਕੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਲਈ ਪਹੁੰਚੀ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕਾਕਾ ਸਿੰਘ ਜੀ ਹੋਰਾਂ ਬਾਰੇ ਮੇਰਾ ਖਿਆਲ ਹੈ ਜੇ ਕੋਈ ਗੱਲ ਮੈਂ ਕਹਾਂ, ਇੱਥੋਂ ਆ ਕੇ ਮੈਂ ਬੋਲਾਂ ਤਾਂ ਸ਼ੋਭਾ ਨਹੀਂ ਪਾਉਂਦੀ। ਤੁਸੀਂ ਸਾਰੇ ਕਿਸੇ ਦੇ ਉਹ ਰਿਸ਼ਤੇਦਾਰ ਨੇ, ਕਿਸੇ ਦੇ ਉਹ ਸੱਜਣ ਨੇ, ਕਿਸੇ ਦੇ ਉਹ ਮਿੱਤਰ ਨੇ, ਕਿਸੇ ਨਗਰ ਦੇ ਵਸਨੀਕ ਨੇ, ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ ਉਹਨਾਂ ਦਾ ਕਿਹੋ ਜਿਹਾ ਸੁਭਾਅ, ਕਿਹੋ ਜਿਹੀ ਨੇਚਰ ਸੀ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਸਾਧੂ ਸੰਤ ਮਹਾਤਮਾ ਇਹ ਗੱਲ ਦੀ ਮੰਗ ਕਰਦੇ ਨੇ ਕਿ ਆਦਮੀ ਦਾ ਜਿਹੜਾ ਅੰਤ ਹੈ, ਜਿਹੜਾ ਉਹਦੀ ਮੌਤ ਦਾ ਸਮਾਂ ਹੈ, ਉਹ ਐਸਾ ਹੋ ਜੇ ਕਿ ਜਿਹੜਾ ਕੌਮ ਦੇ ਲੋਕਾਂ ਦੇ ਲੇਖੇ ਲੱਗ ਜੇ, ਤਾਂ ਉਹਦੇ ਨਾਲ ਮਾਪਿਆਂ ਦੀ, ਜਿਨ੍ਹਾਂ ਨੇ ਉਹਨੂੰ ਜਨਮ ਦਿੱਤਾ ਹੁੰਦਾ ਹੈ, ਔਰ ਉਸ ਕੁਲ ਦਾ ਜਿਹਦੇ ਵਿੱਚ ਉਹਨੇ ਜਨਮ ਲਿਆ ਹੁੰਦਾ ਹੈ, ਉਹਨਾਂ ਸਾਰਿਆਂ ਦਾ ਹੀ ਮਾਣ ਸਨਮਾਨ ਸਤਿਕਾਰ ਲੋਕਾਂ ਦੇ ਵਿੱਚ ਵੱਧਦਾ ਹੈ। ਔਰ ਤਾਂ ਹੀ ਇਹ ਕਿਹਾ ਜਾਂਦਾ ਹੈ ਕਿ ਜਨਨੀ ਜਣੇ ਤਾਂ ਭਗਤ ਜਨ, ਕਾਇਦਾ ਤਾਕੈ ਸੂਰ, ਨਹੀਂ ਤੇ ਜਨਨੀ ਬਾਦ ਰਹੇ ਕਾਇ ਗਵਾਵੇ ਦੂਰ। ਲੋਕਾਂ ਦੀ ਖਾਤਰ ਲੜਾਈ ਲੜ ਕੇ ਜਾਮੇ ਸ਼ਹਾਦਤ ਪੀਣ ਵਾਲੇ ਬਹੁਤ ਥੋੜ੍ਹੇ ਹੁੰਦੇ ਨੇ। ਇਹ ਜਾਮ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਹਰ ਕੋਈ ਚਾਹੁੰਦਾ ਹੈ ਕਿ ਮੈਂ ਉਸ ਪਦਵੀ ਨੂੰ ਹਾਸਲ ਕਰ ਲਾਂ, ਕਿਉਂਕਿ ਇਸ ਪਦਵੀ ਨੂੰ ਹਾਸਲ ਕਰਨ ਦੇ ਲਈ ਦੋ ਹੀ ਰਸਤੇ ਨੇ। ਜਾਂ ਤਾਂ ਐਕਸਟਰੀਮ ਤੱਕ ਦੀ ਭਗਤੀ ਅਰਾਧਨਾ ਕਰ ਲਏ ਇਨਸਾਨ, ਨਹੀਂ ਤਾਂ ਫਿਰ ਦੂਸਰਾ ਰਸਤਾ ਹੈ, ਉਹ ਜਾਮੇ ਸ਼ਹਾਦਤ ਨੂੰ ਪ੍ਰਾਪਤ ਕਰ ਲੇ, ਫਿਰ ਉਹ ਇਨਸਾਨ ਪ੍ਰਭੂ ਦੇ ਦਰਬਾਰ ਦੇ ਵਿੱਚ, ਉਹਦੀ ਦਰਗਾਹ ਦੇ ਵਿੱਚ ਪ੍ਰਵਾਨਿਆ ਜਾਂਦਾ ਹੈ। ਔਰ ਉਹ ਦਰਜਾ ਸਾਡੇ ਵੀਰ ਕਾਕਾ ਸਿੰਘ ਹੋਰਾਂ ਨੇ ਪ੍ਰਾਪਤ ਕੀਤਾ ਹੈ। ਇਹ ਮੈਂ ਕਿਉਂ ਕਹਿ ਰਿਹਾ? ਵੇਖਣ ਵਾਲੇ ਨੂੰ ਲੱਗ ਸਕਦਾ ਹੈ, ਕਹਿਣ ਵਾਲਾ ਕਹਿ ਸਕਦਾ ਹੈ ਕਿ ਜੀ ਉਹ ਤਾਂ ਹਸਪੀਟਲ 'ਚ ਦਾਖਲ ਰਹੇ, ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ। ਦੋਸਤੋ, ਜਿਸ ਵੇਲੇ ਆਪਾਂ ਸਾਰੇ ਬਾਰਡਰਾਂ ਤੇ ਗਏ ਆ, ਜੋ ਉੱਥੇ ਹੋਇਆ ਹਾਲਾਤ, ਜੋ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਇਹ ਆਮ ਵਿਅਕਤੀ ਵਾਸਤੇ ਗੱਲ ਇਹ ਆ ਵੇਖਣ ਨੂੰ ਕਿ ਅੱਥਰੂ ਗੈਸ ਦੇ ਗੋਲੇ ਸੀ, ਔਰ ਜਦੋਂ ਉਹਦੀ ਘੋਖ ਕਰੀਦੀ ਹੈ ਤਾਂ ਉਹ ਇਹ ਨਿਕਲਦਾ ਹੈ ਕਿ ਇਹ ਉਹ ਗੈਸਾਂ ਛੱਡੀਆਂ ਗਈਆਂ ਤੁਹਾਡੇ ਤੇ, ਜਿਹੜੀਆਂ ਗੈਸਾਂ 1993 ਦੇ ਵਿੱਚ ਜਨੇਵਾ ਦੀ ਕਨਵੈਨਸ਼ਨ ਦੇ ਵਿੱਚ ਬੈਨ ਹੋ ਚੁੱਕੀਆਂ ਸੀ। ਇਹ ਚਲਾਉਣੀਆਂ ਮਨੁੱਖਤਾ ਦੇ ਉੱਤੇ ਗੈਰ ਕਾਨੂੰਨੀ ਸੀ ਔਰ ਉਹ ਚਲਾਈਆਂ ਗਈਆਂ। ਔਰ ਜਦੋਂ ਇਹ ਚੱਲੀਆਂ, 21 ਤਰੀਕ ਦੇ ਦਾ ਜਿਹੜਾ ਦਿਨ ਸੀ, ਉਹ ਮੇਰਾ ਖਿਆਲ ਹੈ ਜਿਹੜੇ ਵੀ ਤੁਹਾਡੇ ਚੋਂ ਵੀਰ ਉੱਥੇ ਸੀ ਉਹਨਾਂ ਨੇ ਭਲੀ ਭਾਂਤ ਸਾਰਾ ਕੁਝ ਦੇਖਿਆ ਹੈ ਕਿ ਇੱਕ ਇੱਕ ਪੁਆਇੰਟ ਦੇ ਉੱਤੇ 10-10 ਗੋਲੇ, 15-15 ਗੋਲੇ ਦਾਗੇ ਗਏ। ਉੱਥੇ ਸਾਹ ਲੈਣਾ ਔਖਾ ਹੋਇਆ ਹੋਇਆ ਸੀ। ਮਜਬੂਰੀ ਬਸ ਦਾਸ ਨੂੰ ਵੀ 2 ਰਾਤਾਂ 2 ਦਿਨ ਹਸਪੀਟਲ ਦੇ ਵਿੱਚ ਉਹ 21 ਤਰੀਕ ਵਾਲੀ ਘਟਨਾ ਤੋਂ ਬਾਅਦ ਰਹਿਣਾ ਪਿਆ। ਤਾਂ ਜੋ ਡਾਕਟਰਾਂ ਨੇ ਗੱਲ ਕਹੀ ਉਹ ਸਮਝਣ ਵਾਲੀ ਹੈ। ਜਦੋਂ ਮੈਨੂੰ ਆਪਣੇ ਆਪ ਨੂੰ ਪਤਾ ਲੱਗਿਆ ਕਿ ਮੈਂ ਠੀਕ ਹਾਂ, ਮੈਨੂੰ ਹੁਣ ਕੋਈ ਗੱਲ ਨਹੀਂ ਹੈ, ਤਾਂ ਮੈਂ ਕਿਹਾ ਵੀ ਮੈਨੂੰ ਹੁਣ ਮਤਲਬ ਤੁਸੀਂ ਰਿਲੀਜ਼ ਕਰੋ, ਮੈਂ ਆਪਦੇ ਮੋਰਚੇ ਦਾ ਪਤਾ ਲਈਏ, ਸਾਡਾ ਇੱਕ ਨੌਜਵਾਨ ਸ਼ਹੀਦ ਹੋ ਗਿਆ, ਪਤਾ ਨਹੀਂ ਕਿੰਨੇ ਜ਼ਖਮੀ ਹੋਏ ਨੇ। ਤਾਂ ਡਾਕਟਰ ਸਾਹਿਬ ਵਾਰ-ਵਾਰ ਇਹ ਕਹਿ ਰਹੇ ਸੀਗੇ ਕਿ ਪ੍ਰਧਾਨ ਜੀ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਤੁਹਾਨੂੰ ਹੁਣ ਠੀਕ ਲੱਗ ਰਿਹਾ, ਲੇਕਿਨ ਇਹਦਾ ਪ੍ਰਭਾਵ, ਇਹਦਾ ਅਸਰ ਜਿਹੜਾ ਤੁਹਾਡੇ ਫੇਫੜਿਆਂ ਤੇ ਪੈਣਾ ਹੈ, ਤੁਹਾਡੇ ਬਾਡੀ ਦੇ ਜਿਹੜੇ ਆਰਗਨਸ ਦੇ ਉੱਤੇ ਜਿਹੜਾ ਇਹਦਾ ਅਸਰ ਪੈਣਾ ਹੈ ਭਵਿੱਖ ਦੇ ਵਿੱਚ, ਇਹ ਮਹੀਨੇ ਡੇਢ ਮਹੀਨੇ ਦੇ ਵਿੱਚ ਤੁਹਾਨੂੰ ਇਹਦੇ ਅਸਰ ਨੇ ਰਿਜ਼ਲਟ ਦੇਣੇ ਨੇ, ਇਸ ਕਰਕੇ ਟਰੀਟਮੈਂਟ ਹੋਰ ਕਰਵਾਓ।
ਤਾਂ ਉਹ ਜਿਹੜਾ ਮੇਰਾ ਕਹਿਣ ਦਾ ਭਾਵ ਸੀ ਕਿ ਸਾਡੇ ਵੀਰ ਕਾਕਾ ਸਿੰਘ ਉਸ ਦਿਨ ਉਹ ਸਾਰੇ ਘਟਨਾਕ੍ਰਮ ਦੇ ਵਿੱਚ ਸੀਗੇ, ਇਹਨਾਂ ਨੇ ਆਪਣੇ ਤਨ ਤੇ ਹੰਡਾਇਆ, ਉਹਦੇ ਨਾਲ ਲੰਗਸ ਇਨਫੈਕਸ਼ਨ ਹੋਈ, ਟ੍ਰੀਟਮੈਂਟ ਕਰਵਾਉਂਦੇ ਰਹੇ, ਕਦੇ ਕਿਤੋਂ ਕਦੇ ਕਿਤੋਂ, ਲੇਕਿਨ ਅਖੀਰ ਉਸ ਜ਼ਹਿਰੀਲੀ ਗੈਸ ਦੇ ਢਹਿ ਚੜ੍ਹੇ ਸਾਡੇ ਕਾਕਾ ਸਿੰਘ ਅਖੀਰ ਇਸ ਦੁਨੀਆ ਤੋਂ ਚੱਲ ਵਸੇ। ਇਹਦਾ ਮਤਲਬ ਇਹੀ ਨਿਕਲਦਾ ਹੈ ਕਿ ਸਾਡੇ ਕਾਕਾ ਸਿੰਘ ਹੋਰਿਆਂ ਦੀ ਇਹ ਕੋਈ ਸਧਾਰਨ ਮੌਤ ਨਹੀਂ, ਇਹ ਤੁਹਾਡੇ ਅੰਦੋਲਨ ਦੇ ਵਿੱਚ ਹੋਈ ਸ਼ਹਾਦਤ ਹੈ। ਤਾਂ ਇਸ ਕਰਕੇ ਇਹਨਾਂ ਨੂੰ ਸ਼ਹੀਦ ਕਹਿਣਾ ਹੀ, ਸ਼ਹੀਦ ਮੰਨਣਾ ਹੀ ਉਚਿਤ ਹੈ। ਅਸੀਂ ਜਿਹੜੀ ਸੁਸਾਇਟੀ, ਜਿਹੜਾ ਸਮਾਜ, ਅੱਜ ਜਿੰਨੀਆਂ ਵੀ ਸੰਗਤਾਂ ਵੀਰ ਕਾਕਾ ਸਿੰਘ ਹੋਰਾਂ ਦੇ ਭੋਗ ਦੇ ਮੌਕੇ ਤੇ ਇੱਥੇ ਹਾਜ਼ਰੀ ਭਰ ਰਹੇ ਹੋ, ਸ਼ਰਧਾ ਦੇ ਫੁੱਲ ਅਰਪਣ ਕਰਨ ਆਏ ਹੋ, ਦੋਸਤੋ ਸੱਚੀ ਸ਼ਰਧਾਂਜਲੀ ਤਾਂ ਇਹੀ ਬਣਦੀ ਹੈ ਕਿ ਜੋ ਇਨਸਾਨ ਕਰਨਾ ਚਾਹ ਰਿਹਾ ਹੋਵੇ, ਉਸ ਕਾਜ਼ ਨੂੰ ਜਿੱਥੇ ਉਹ ਛੱਡ ਕੇ ਗਿਆ ਹੋਵੇ, ਉਹਨੂੰ ਉੱਥੋਂ ਚੱਕ ਲਿਆ ਜਾਏ, ਅੱਗੇ ਉਸ ਰਹਿੰਦੇ ਕੰਮ ਨੂੰ ਪੂਰਾ ਕੀਤਾ ਜਾਏ, ਤਾਂ ਹੀ ਸੱਚੀ ਸ਼ਰਧਾਂਜਲੀ ਹੈ, ਤਾਂ ਹੀ ਉਹਦੇ ਨਾਲ ਆਪਾਂ ਮੰਨਾਂਗੇ ਵੀ ਸਾਡਾ ਉਹਦੇ ਨਾਲ ਪਿਆਰ ਹੈ। ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਨਾ, ਸਾਡਾ ਕੋਈ ਘਰ ਦਾ ਬਹੁਤ ਪਿਆਰਾ ਵਿਅਕਤੀ ਚਲਿਆ ਜਾਏ ਦੁਨੀਆ ਤੋਂ, ਉਹਨੇ ਕੋਈ ਬੂਟਾ ਹੀ ਲਾਇਆ ਹੋਵੇ, ਕਿਸੇ ਖੇਤ ਦੇ ਵਿੱਚ ਕੋਈ ਫਲਦਾਰ ਬੂਟਾ ਲਾਇਆ ਹੋਵੇ, ਆਪਾਂ ਉਸ ਬੂਟੇ ਦੀ ਜ਼ਿਆਦਾ ਗੁਡਾਈ ਕਰਦੇ ਹਾਂ, ਜ਼ਿਆਦਾ ਸਾਂਭ ਸੰਭਾਲ ਕਰਦੇ ਹਾਂ, ਆਪਣੀ ਇੱਕ ਯਾਦ ਜੁੜੀ ਹੁੰਦੀ ਹੈ ਉਹਦੇ ਨਾਲ ਕਿ ਇਹ ਸਾਡਾ ਉਸ ਜਾਣ ਵਾਲੇ ਵੀਰ ਨੇ ਲਾਇਆ, ਉਹਦੀ ਯਾਦ ਨਾਲ ਜੁੜ ਜਾਂਦਾ। ਸੋ ਇਹ ਅੰਦੋਲਨ, ਇਹ ਮੰਗਾਂ, ਇਹ ਮੁੱਦੇ, ਇਹ ਮਸਲੇ ਸਾਡੇ ਇਸ ਵੀਰ ਦੇ ਨਾਲ ਜੁੜ ਕੇ ਇਹਨੂੰ ਪ੍ਰਾਪਤ ਕਰਨਾ, ਇਹਨਾਂ ਲਈ ਲੜਨਾ, ਇਹਨਾਂ ਲਈ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਸਾਡੇ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ, ਜੇ ਅਸੀਂ ਦਿਲੋਂ ਸੱਚੀਓ ਸਾਡੇ ਇਸ ਵੀਰ ਕਾਕਾ ਸਿੰਘ ਨੂੰ ਪਿਆਰ ਕਰਦੇ ਹਾਂ। ਫਿਰ ਤਾਂ ਇਹੀ ਬਣਦਾ ਹੈ ਕਿ ਜਿਹੜਾ ਕੰਮ ਉਹ ਛੱਡ ਗਿਆ ਉਸ ਕੰਮ ਨੂੰ ਅੱਗੇ ਤੋਰੀਏ, ਉਸ ਕੰਮ ਨੂੰ ਸਿਰੇ ਲਾਈਏ। ਪਰ ਇਹ ਵੈਸੇ ਵੀ ਸਾਡਾ ਕਿਸਾਨੀ ਜਮਾਤ ਦਾ ਫਰਜ਼ ਬਣਦਾ ਦੋਸਤੋ, ਅੱਜ ਬੋਲਣ ਦਾ ਸਮਾਂ ਤੇ ਨਹੀਂ, ਲੰਬੇ ਲੈਕਚਰ ਕਰਨ ਦਾ ਸਮਾਂ ਨਹੀਂ ਹੈ, ਲੇਕਿਨ ਇੱਕ ਗੱਲ ਜ਼ਰੂਰ ਯਾਦ ਰੱਖਿਓ, ਅਗਰ ਅੱਜ ਖੁੰਝ ਗਏ ਇਸ ਲੜਾਈ ਦੇ ਵਿੱਚ, ਆਪਾਂ ਉਡੀਕਦੇ ਰਹੇ ਕਿ ਕੋਈ ਗੱਲ ਨਹੀਂ, ਕੱਲ੍ਹ ਨੂੰ ਜਾਵਾਂਗੇ, ਪਰਸੋਂ ਜਾਵਾਂਗੇ, ਜਾ ਆਵਾਂਗੇ, ਚੱਲੇ ਆਵਾਂਗੇ ਕਿਸੇ ਦਿਨ। ਮੇਰੇ ਦੋਸਤੋ, ਇੱਕ ਇੱਕ ਕਰਕੇ ਦੇਰੀ ਹੋ ਰਹੀ ਹੈ। ਆਪਾਂ ਸਾਰੇ ਲਗਾਤਾਰ ਲੰਬੇ ਸਮੇਂ ਤੋਂ, ਤੁਹਾਡਾ ਪਿੰਡ ਅੰਦੋਲਨਕਾਰੀ ਪਿੰਡ ਹੈ, ਲੜਨ ਵਾਲਾ ਪਿੰਡ ਹੈ। ਆਪਾਂ ਇਹ ਸੋਚਦੇ ਹਾਂ ਕਿ ਜੀ ਬਹੁਤ ਲੰਬੇ ਸਮੇਂ ਤੋਂ ਪੋਲੀਟੀਕਲ ਪਾਰਟੀਆਂ ਦੇ ਜਾਂ ਸਰਕਾਰਾਂ ਦੇ ਏਜੰਡੇ ਤੇ ਕਿਸਾਨ ਹੈ ਹੀ ਨਹੀਂ। ਜੇ ਕਿਸਾਨ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੇ ਹੁੰਦਾ ਤਾਂ ਸੋਚਿਓ ਜਰਾ, ਵਿਚਾਰਿਓ ਕਿ ਕਾਰਪੋਰੇਟ ਲੋਕਾਂ ਦਾ ਇਸੇ ਹੀ ਪੋਲੀਟੀਕਲ ਧਿਰ ਨੇ 14.5 ਲੱਖ ਕਰੋੜ ਰੁਪਈਆ ਮਾਫ ਕਰਤਾ ਆਪਣੀ ਟਰਮ ਦੇ ਵਿੱਚ, ਤੇ ਕਿਸਾਨ ਜਿਹੜਾ 7 ਲੱਖ ਕਿਸਾਨ ਅੱਜ ਤੋਂ ਪਹਿਲਾਂ ਖੁਦਕਸ਼ੀਆਂ ਕਰ ਚੁੱਕਿਆ ਹੋਵੇ, ਉਹਦੇ ਲਈ ਫੁੱਟੀ ਕੌਡੀ ਵੀ ਨਹੀਂ ਅਨਾਉਂਸ ਕੀਤੀ, ਕਦੇ ਉਹਦੇ ਤੇ ਬੋਲੇ ਨਹੀਂ। ਇਵਨ ਇੱਥੋਂ ਤੱਕ ਕਿ ਜੇ ਅਸੀਂ ਮੰਗ ਰਹੇ ਹਾਂ ਕਿ ਘੱਟੋ ਘੱਟ ਸਾਨੂੰ ਸਾਡੀ ਫਸਲ ਦਾ ਜਿਹੜਾ ਘੱਟੋ ਘੱਟ ਰੇਟ ਦਿੰਦੇ ਆ, ਮਿਨੀਮਮ ਸਪੋਰਟ ਪ੍ਰਾਈਸ ਦਾ ਮਤਲਬ ਇਹ ਹੁੰਦਾ ਹੈ ਕਿ ਘੱਟ ਤੋਂ ਘੱਟ ਇਹਨੂੰ ਜੇਕਰ ਇਹਨੂੰ ਡਿਟੇਲ ਸਮਝਣਾ ਹੋਵੇ, ਇਹਦਾ ਮਤਲਬ ਇਹ ਹੈ, ਇਹ ਇਸ ਲਈ ਦਿੱਤਾ ਗਿਆ ਸੀ ਕਿ ਤੁਸੀਂ ਆਪਦੀ ਫਸਲ ਵੱਧ ਤੋਂ ਵੱਧ ਜਿੰਨੇ ਰੇਟ ਤੇ ਵਿਕਦੀ ਹੈ ਵੇਚ ਲਓ। ਅਗਰ ਨਹੀਂ ਵਿਕਦੀ, ਤੁਹਾਨੂੰ ਭਾਅ ਨਹੀਂ ਮਿਲਦਾ, ਜੋ ਤੁਸੀਂ ਖਰਚ ਕੀਤਾ ਉਹਦੇ ਮੁਤਾਬਕ ਨਹੀਂ ਮਿਲਦਾ, ਤੁਹਾਡੀ ਸੈਟਿਸਫੈਕਸ਼ਨ ਨਹੀਂ ਹੁੰਦੀ, ਤਾਂ ਘੱਟੋ ਘੱਟ ਇਸ ਰੇਟ ਦੇ ਉੱਤੇ ਫਿਰ ਸਾਨੂੰ ਦੇ ਦਿਓ ਜੀ। ਇਹ ਹੈ ਮਿਨੀਮਮ ਸਪੋਰਟ ਪ੍ਰਾਈਸ। ਤੇ ਅਸੀਂ ਉਹ ਮੰਗਦੇ ਹਾਂ ਵੀ ਉਹਨੂੰ ਹੀ ਗਰੰਟੀ ਕਰ ਦਿਓ, ਉਸ ਰੇਟ ਤੇ ਤਾਂ ਵਿਕ ਜੇ, ਉਸ ਰੇਟ ਤੇ ਵਿਕਣਾ ਤਾਂ ਯਕੀਨੀ ਹੋ ਜੇ। ਔਰ ਉਹ ਮੰਗਦਿਆਂ ਤੋਂ ਵੀ ਸਰਕਾਰ ਦੇ ਵੱਲੋਂ ਆਰਗੂਮੈਂਟ ਇਹ ਆਉਂਦਾ ਹੈ ਕਿ ਸਾਨੂੰ 17.5 ਲੱਖ ਕਰੋੜ ਰੁਪਈਆ ਕਿਸਾਨਾਂ ਤੇ ਖਰਚ ਕਰਨਾ ਪਏਗਾ ਅਗਰ ਅਸੀਂ ਉਹ ਲਾਗੂ ਕਰ ਦਿੰਦੇ ਹਾਂ। ਤਾਂ ਸਭ ਤੋਂ ਵੱਡੀ ਗੱਲ ਸਮਝਣ ਵਾਲੀ ਹੈ ਵੀ ਦੂਜੇ ਪਾਸੇ 14.5 ਲੱਖ ਕਰੋੜ ਮਾਫ ਕਰ ਦਿੱਤਾ ਗਿਆ, ਸਾਡੇ ਤੇ ਤਾਂ ਜੇ 17.5 ਲੱਖ ਕਰੋੜ ਲੱਗਣਾ ਹੈ ਤਾਂ ਉਹ ਕਿਤੇ ਖੂਹ 'ਚ ਨਹੀਂ ਸਿੱਟ ਦੇਣਾ। ਉਦੋਂ ਉਸ ਚੀਜ਼ ਨੇ ਅੱਗੇ ਦੀ ਅੱਗੇ ਜਾ ਕੇ ਪ੍ਰੋਸੈਸਿੰਗ ਦੇ ਵਿੱਚ ਹੋ ਕੇ ਪਤਾ ਨਹੀਂ ਕਿੰਨੇ ਗੁਣਾ ਰੁਪਈਏ ਬਣ ਕੇ ਵਪਾਰੀ ਜਾਂ ਸਰਕਾਰ ਦੇ ਕੋਲੇ ਆਉਣੇ ਆ। ਜਿਵੇਂ ਕਣਕ ਦੀ ਗੱਲ ਲੈ ਲਓ, ਆਪਣੇ ਕੋਲੋਂ 22 ਰੁਪਈਏ ਕਿਲੋ ਕਣਕ ਲੈਣੀ ਹੈ ਜਾਂ 2.75 ਰੁਪਈਏ ਕਿਲੋ ਕਣਕ ਲੈਣੀ ਹੈ, ਔਰ ਅੱਗੇ ਆਟਾ 40 ਤੋਂ 45 ਰੁਪਈਏ ਕਿਲੋ ਪਬਲਿਕ ਨੂੰ ਦਿੱਤਾ ਜਾਣਾ ਹੈ ਪਹਿਲੀ ਪਹਿਲੀ ਸਟੇਜ ਤੇ ਹੀ। ਤੇ ਜੇ ਇਹ ਅਗਲੀਆਂ ਸਟੇਜਾਂ 'ਚ ਜਾਊਗਾ, ਮੰਨ ਲਓ ਬਿਸਕੁਟ ਬਣ ਜਾਂਦਾ ਹੈ, ਤਾਂ ਫਿਰ ਇਹ 150 ਰੁਪਏ ਕਿਲੋ ਹੋ ਜਾਣਾ ਹੈ।
ਕੰਮ ਥੋੜ੍ਹਾ ਹੀ ਹੈ। ਯਾਨੀ ਅੱਗੇ ਜਦੋਂ ਇਹਨੇ ਪ੍ਰੋਸੈਸਿੰਗ ਦੇ ਵਿੱਚ ਹੋਣਾ ਹੈ ਤਾਂ ਇਹਨੇ ਵਧਾਉਣਾ ਹੈ, ਘਟਾਉਣਾ ਨਹੀਂ। ਲੇਕਿਨ ਫਿਰ ਵੀ ਸਰਕਾਰ ਇਹ ਗੱਲਾਂ ਕਰਦੀ ਹੈ। ਤਾਂ ਸਵਾਲ ਮੇਰਾ ਇਹ ਗੱਲ ਕਰਨ ਦਾ ਸੀਗਾ ਕਿ ਸਪਸ਼ਟ ਹੁੰਦਾ ਹੈ ਕਿ ਸਰਕਾਰ ਦੇ ਏਜੰਡੇ ਤੇ, ਕਿਸੇ ਪੋਲੀਟੀਕਲ ਧਿਰ ਦੇ ਏਜੰਡੇ ਤੇ ਕਿਸਾਨ ਨਹੀਂ ਹੈ। ਔਰ ਅੱਜ ਜਿਹੜਾ ਅੰਦੋਲਨ, ਜਿਹੋ ਜਿਹੇ ਮੌਕੇ ਤੇ ਤੁਸੀਂ ਹੁਣ ਅੰਦੋਲਨ ਲੜ ਰਹੇ ਹੋ, ਜਿਹੋ ਜਿਹੇ ਮੌਕੇ ਤੇ ਹੁਣ ਲੜਾਈ ਲੜੀ ਜਾ ਰਹੀ ਹੈ, ਇਹ ਕੁਦਰਤ ਦੀ ਕੋਈ ਮਰਜ਼ੀ ਹੈ, ਅਕਾਲ ਪੁਰਖ ਦੀ ਕੋਈ ਖੇਡ ਹੈ। ਨਹੀਂ ਤਾਂ ਇਹੋ ਜਿਹੇ ਮੌਕੇ ਕਦੇ ਨਹੀਂ ਭਿੜਦੇ ਕਿ ਇੱਕ ਪਾਸੇ ਅੰਦੋਲਨ ਲੜਿਆ ਜਾ ਰਿਹਾ ਹੋਵੇ, ਦੂਜੇ ਪਾਸੇ ਚੋਣਾਂ ਹੋ ਰਹੀਆਂ ਹੋਣ। ਅੱਜ ਹਰ ਇੱਕ ਪੋਲੀਟੀਕਲ ਪਾਰਟੀ, ਹਰ ਇੱਕ ਧਿਰ ਨੂੰ ਤੁਹਾਡੇ ਇਹਨਾਂ ਮੁੱਦਿਆਂ ਤੇ, ਤੁਹਾਡੀਆਂ ਇਹਨਾਂ ਸਮੱਸਿਆਵਾਂ ਦੇ ਉੱਤੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਦਰਜ ਕਰਨੀਆਂ ਪੈਣੀਆਂ ਗੱਲਾਂ ਤੁਹਾਨੂੰ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਲੈਣਾ ਪੈਣਾ ਹੈ ਹਰ ਇੱਕ ਪੋਲੀਟੀਕਲ ਧਿਰ ਨੂੰ। ਸੋ ਇਸ ਕਰਕੇ ਇਹ ਅੰਦੋਲਨ ਪਹਿਲੇ ਅੰਦੋਲਨਾਂ ਨਾਲੋਂ ਬਹੁਤ ਵਿਲੱਖਣ ਤਰ੍ਹਾਂ ਦਾ ਅੰਦੋਲਨ ਹੈ ਔਰ ਵਾਹਿਗੁਰੂ ਕਿਰਪਾ ਕਰੇ ਜਿਸ ਦਿਨ ਇਹਦੇ ਅਖੀਰ ਅੰਤ ਦੇ ਉੱਤੇ ਜਿੱਤ ਹੋਣੀ ਹੈ, ਦੇਖਿਓ ਬਾ ਕਮਾਲ ਜਿੱਤ ਹੋਏਗੀ, ਵਾਹਿਗੁਰੂ ਮਿਹਰ ਕਰੇਗਾ। ਸੋ ਇਸ ਲਈ ਤੁਹਾਡਾ ਸਭ ਦਾ ਅੱਜ ਫਰਜ਼ ਬਣਦਾ ਹੈ ਕਿ ਘਰੇ ਬੈਠੋਗੇ ਤਾਂ ਸਮਝ ਲਿਓ ਕਿ ਤੁਸੀਂ ਆਪਦੀ ਜਮਾਤ ਨਾਲ ਵੀ ਬੇਇਨਸਾਫੀ ਕਰਦੇ ਹੋ ਕਿ ਸਾਡੇ ਇਹ ਜਾਣ ਵਾਲਾ ਵੀਰ ਜਿਹੜਾ ਤੁਹਾਡੇ ਪਿੰਡ ਦੇ ਵਿੱਚੋਂ ਜੰਮ ਕੇ ਪਲ ਕੇ ਵੱਡੀ ਉਮਰ ਦੇ ਵਿੱਚ ਆ ਕੇ ਇਸ ਉਮਰ ਦੇ ਵਿੱਚ ਵੀ ਜ਼ੁਲਮ ਦਾ ਟਾਕਰਾ ਕਰਦਾ ਰਿਹਾ, ਲੜਾਈ ਲੜਦਾ ਰਿਹਾ, ਲੇਕਿਨ ਲੜਿਆ ਤੁਹਾਡੀ ਖਾਤਰ ਆ, ਸਾਰਿਆਂ ਦੀ ਖਾਤਰ ਆ। ਉਹ ਹਰ ਆਦਮੀ ਨੂੰ, ਹਰ ਇਨਸਾਨ ਦੀ ਅੱਜ ਆਤਮਾ ਨੂੰ ਹਲੂਣਾ ਵੱਜਣਾ ਚਾਹੀਦਾ ਕਿ ਸਾਡੀ ਖਾਤਰ ਇੱਕ ਆਦਮੀ ਦੁਨੀਆ ਤੋਂ ਚਲਿਆ ਗਿਆ, ਸਾਡੀ ਖਾਤਰ ਜਾਨ ਦਿੱਤੀ ਹੈ ਤੇ ਅਸੀਂ ਘਰੇ ਬੈਠੇ ਹਾਂ। ਉਹਨਾਂ ਬੰਦਿਆਂ ਨੂੰ ਨਮੋਸ਼ੀ ਹੋਣੀ ਚਾਹੀਦੀ ਹੈ, ਉਹਨਾਂ ਬੰਦਿਆਂ ਨੂੰ ਇਹਦੇ ਤੋਂ ਹਲੂਣਾ ਵੱਜਣਾ ਚਾਹੀਦਾ ਔਰ ਇਸ ਅੰਦੋਲਨ ਦਾ ਸਾਥ ਦੇਣਾ ਚਾਹੀਦਾ। ਤਾਂ ਹੀ ਅਸੀਂ ਸੱਚੇ ਦਿਲੋਂ ਤੇ ਸੱਚੀ ਸ਼ਰਧਾਂਜਲੀ ਸਾਡੇ ਵੀਰ ਕਾਕਾ ਸਾਹਿਬ ਨੂੰ ਬਣਦੀ ਹੈ। ਇਹੀ ਸ਼ਰਧਾਂਜਲੀ ਆਪਾਂ ਸਾਰੇ ਆਓ ਇੱਕ ਫੈਸਲਾ ਲਈਏ ਕਿ ਨਹੀਂ, ਸਾਡੇ ਵੀਰ ਨੇ ਜਿੱਥੇ ਕੰਮ ਛੱਡਿਆ ਅਸੀਂ ਇਹਨੂੰ ਇੱਥੋਂ ਹੀ ਅੱਗੇ ਚੱਕਾਂਗੇ ਔਰ ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ, ਜਿੱਤਾਂਗੇ। ਜਿੱਤੇ ਬਿਨਾਂ ਕਿਸਾਨੀ ਨਹੀਂ ਬਚ ਸਕਦੀ ਭਰਾਵੋ। ਅੱਜ ਲੰਮੀਆਂ ਤਕਰੀਰਾਂ ਦਾ ਸਮਾਂ ਨਹੀਂ ਹੈ। ਰਿਕਾਰਡ ਬੋਲਦਾ, ਸਪਸ਼ਟ ਹੋ ਗਿਆ ਕਿ ਜੇਕਰ ਐਸੇ ਤਰ੍ਹਾਂ ਸੁੱਤੇ ਰਹੇ ਤਾਂ 2035 ਤੋਂ ਲੈ ਕੇ 2040 ਤੱਕ ਜਾਂਦਿਆਂ ਜਾਂਦਿਆਂ, ਬਹੁਲੀ ਦੂਰ ਨਹੀਂ, 24 ਚ ਆ ਗਏ ਹੋ, 35 ਤੋਂ ਲੈ ਕੇ 40 ਤੱਕ ਜਾਂਦਿਆਂ ਜਾਂਦਿਆਂ 5 ਏਕੜ ਤੱਕ ਦੀ ਜ਼ਮੀਨ ਦੇ ਮਾਲਕ ਆ ਜਿਹੜੇ ਸਮਝ ਲਓ ਖਤਮ ਹੋ ਜਾਣਗੇ। ਜੇ ਇਹ ਸੋਚ ਕੇ ਬੈਠੇ ਤਾਂ ਫਿਰ ਅੰਦਾਜ਼ਾ ਲਾ ਲਿਓ ਇਹ ਅੰਜਾਮ ਵੀ ਆਏਗਾ, ਭੁਗਤਣਾ ਪਏਗਾ। ਸੋ ਇਸ ਲਈ ਉਹ ਸਮਾਂ ਆਉਣ ਤੋਂ ਪਹਿਲਾਂ ਆਓ ਇਕੱਠੇ ਹੋ ਕੇ ਇਸ ਲੜਾਈ ਨੂੰ ਜਿੱਤੀਏ ਤਾਂ ਕਿ ਸਾਡਾ ਕਿਸਾਨ ਕਿਸਾਨ ਰਹੇ, ਇਹਨੂੰ ਕਿਸੇ ਤਰ੍ਹਾਂ ਦੀ ਅਜਿਹੀ ਮਾਰ ਨਾ ਪਵੇ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ, ਐਸਕੇਐਮ ਨਾਨ ਪੋਲੀਟੀਕਲ ਵੱਲੋਂ ਸਾਡੇ ਵੀਰ ਸਰਦਾਰ ਕਾਕਾ ਸਿੰਘ ਹੋਰਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹੋਇਆ ਸਤਿਗੁਰੂ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕਿ ਪਾਤਸ਼ਾਹ ਜੀ, ਆਪ ਕਿਰਪਾ ਕਰਿਓ, ਇਹਨਾਂ ਨੂੰ ਆਪਣੇ ਚਰਨਾਂ 'ਚ ਯੋਗ ਸਥਾਨ ਜ਼ਰੂਰ ਬਖਸ਼ਿਓ। ਤੁਸੀਂ ਬਖਸ਼ਣਹਾਰ ਹੋ। ਉਮੀਦ ਹੈ ਕਿ ਸੰਗਤਾਂ ਦੀ ਕੀਤੀ ਅਰਦਾਸ ਕਦੇ ਤੁਸੀਂ, ਤੁਹਾਡੇ ਦਰ ਤੇ ਹੋਈ ਅਰਦਾਸ ਕਦੇ ਵਿਅਰਥੀ ਨਹੀਂ ਜਾਂਦੀ। ਤੁਸੀਂ ਉਹਨਾਂ ਨੂੰ ਯੋਗ ਸਥਾਨ ਬਖਸ਼ਿਆ ਹੋਵੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।